ਚੰਦ ਸਕਿੰਟਾਂ ਵਿੱਚ।
ਸੜਕ ਤੋਂ 15 ਫੁੱਟ ਤੇ ਟਾਇਲ ਲਾਉਣੀ ਹੈ ਜੀ। ਇਹ ਸਾਈਕਲ ਟਰੈਕ ਪਾਸ ਹੋਇਆ ਸੀ ਹਾਲੀ ਸਾਹਿਬ, ਇਹ ਤੁਹਾਨੂੰ ਪਤਾ ਹੋਣਾ, ਟਾਂਗਾ ਸ਼ੈੱਡ ਦੇ ਕੋਲੋਂ ਸ਼ੁਰੂ ਹੋ ਕੇ ਨਾ ਜੀ, ਆਪਣਾ ਘੰਟਾ ਘਰ ਤੋਂ ਘਰੀਆ ਚੌਂਕ ਤੋਂ ਸ਼ੁਰੂ ਹੋ ਕੇ ਇਹ ਸਾਦਿਕ ਰੋਡ ਤੱਕ ਜਾਣਾ ਜੀ। ਇਹ ਜਾਂ 2 ਜਾਂ 3 ਸਾਲ ਲੇਟ ਹੋਇਆ। ਪਹਿਲਾਂ ਇੱਥੇ ਸੀਸੀ ਫਲੋਰਿੰਗ ਪੈਣੀ ਸੀ ਸਾਰੇ ਇਸ 'ਚ। ਮੁੜ ਕੇ ਸਾਰਿਆਂ ਨਾਲ ਸਲਾਹ ਕੀਤੀ, ਅਫਸਰਾਂ ਨੇ ਵੀ ਗਾਂਹ ਉੱਤੇ ਸਲਾਹ ਕੀਤੀ ਵੀ ਸੀਸੀ ਫਲੋਰਿੰਗ ਨਾ ਪਾਈ ਜਾਵੇ ਤੇ ਇੱਥੇ ਇੰਟਰਲੋਕਿੰਗ ਟਾਇਲ ਲਾਈ ਜਾਵੇ। ਉਹ ਦੁਬਾਰਾ ਇੰਟਰਲੋਕਿੰਗ ਟਾਇਲ ਦਾ ਹੁਣ ਟੈਂਡਰ ਪਾਸ ਕਰਾਇਆ 75 76 ਲੱਖ ਦੀ, ਅੰਦਾਜ਼ਾ 75 76 ਲੱਖ ਦਾ ਹੈਗਾ ਟੈਂਡਰ। ਇਹ ਸਾਰਿਆਂ ਦੇ ਸਹਿਯੋਗ ਨਾਲ ਹੈ। ਜੇ ਮੈਨੂੰ ਕਿਸੇ ਨੇ ਪ੍ਰਧਾਨ ਬਣਾਇਆ, ਚਲੋ ਢਿੱਲੋਂ ਸਾਹਿਬ ਨੇ ਬਣਾਇਆ, ਪਰ ਇਹ 'ਚ ਐਮਐਲਏ ਸਾਹਿਬ ਵੀ ਸਾਥ ਦੇ ਰਹੇ ਆ, ਬੰਟੀ ਜੀ ਵੀ ਸਾਥ ਦੇ ਰਹੇ ਆ, ਸਾਰਿਆਂ ਦਾ ਸਾਥ ਹੈ ਕਿ ਸਾਡੀ ਜਿਹੜੀ ਨਗਰ ਕੌਂਸਲ ਆ ਪਾਰਦਰਸ਼ੀ ਚੱਲ ਰਹੀ ਹੈ, ਬਗੈਰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਐਮਸੀ ਸਾਹਿਬਾਨ ਸਾਡੇ ਨਾਲ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਇੱਕ ਅਜਿਹੀ ਸਾਈਕਲਾਂ ਲਈ ਵੱਖਰੀ ਲੇਨ ਬਣਨ ਜਾ ਰਹੀ ਹੈ ਜਿਹੜੀ ਪਾਈਪਾਂ ਦੇ ਉੱਤੇ ਬਣੇਗੀ, ਯਾਨੀ ਜਿਹੜੀਆਂ ਪਾਈਪਾਂ ਵਿਛਾਈਆਂ ਗਈਆਂ 2021 ਦੇ ਵਿੱਚ ਇੱਕ ਪ੍ਰੋਜੈਕਟ ਬਣਾਇਆ ਸੀ ਕਾਂਗਰਸ ਸਰਕਾਰ ਵੇਲੇ ਕੁਸ਼ਲਦੀਪ ਸਿੰਘ ਢਿੱਲੋਂ ਨੇ ਕਿ ਜਿਹੜਾ ਨਿਕਾਸੀ ਨਾਲਾ ਸੀ ਘੰਟਾ ਘਰ ਕੋਲੋਂ ਸ਼ੁਰੂ ਹੋ ਕੇ ਉਹ ਅਰਾਈਆਂ ਵਾਲਾ ਰੋਡ ਸੁਸਾਇਟੀ ਨਗਰ ਤੱਕ ਜਾਂਦਾ ਸੀ, ਉਹ ਸਾਰੇ ਨੂੰ ਢੱਕਿਆ ਗਿਆ ਏ 6 ਕਰੋੜ ਰੁਪਏ ਦੇ ਨਾਲ ਲਾ ਕੇ ਪਾਈਪਾਂ ਵਿਛਾਈਆਂ ਗਈਆਂ। ਤੇ ਹੁਣ ਇਹਨਾਂ ਦੇ ਉੱਤੇ ਇੱਕ ਜਿਹੜਾ ਪ੍ਰੋਜੈਕਟ ਬਣਾਇਆ ਗਿਆ ਸੀ ਕਿ ਲਗਭਗ 15 ਫੁੱਟ ਦੇ ਕਰੀਬ ਇੰਟਰਲੋਕਿੰਗ ਟਾਇਲ ਲੱਗ ਕੇ ਉਹ ਸਾਰਾ ਸਾਈਕਲਿੰਗ ਕਲੱਬ ਬਣਾ ਦੇਣਾ, ਉੱਥੇ ਲੋਕ ਸਾਈਕਲ ਚਲਾ ਸਕਣਗੇ, ਸੈਰ ਕਰ ਸਕਣਗੇ। ਅੱਜ ਉਸ ਦਾ ਬਕਾਇਦਾ ਉਦਘਾਟਨ ਹੋ ਗਿਆ ਹੈ, ਇੰਟਰਲੋਕਿੰਗ ਲੱਗਣੀ ਸ਼ੁਰੂ ਹੋ ਗਈ ਹੈ। 75 ਲੱਖ ਦੇ ਨਾਲ ਇਹ ਪ੍ਰੋਜੈਕਟ ਹੈ ਜਿਹੜਾ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਅੱਜ ਇਸ ਦਾ ਨੀਂਹ ਪੱਥਰ ਰੱਖ ਕੇ ਇਸ ਦੀ ਸ਼ੁਰੂਆਤ ਕਰਵਾਈ ਹੈ। ਕਿਸ ਤਰ੍ਹਾਂ ਦਾ ਇਹ ਪ੍ਰੋਜੈਕਟ ਆ, ਕਿਸ ਤਰ੍ਹਾਂ ਰਹਿਣ ਵਾਲੀ ਇਸ ਦੀ ਰੂਪਰੇਖਾ, ਆਓ ਇਹ ਸਾਰੀ ਜਾਣਕਾਰੀ ਲੈਂਦੇ ਆ ਨਗਰ ਕੌਂਸਲ Faridkot ਦੇ ਪ੍ਰਧਾਨ ਨਿੰਦਰਪਾਲ ਨਿੰਦਾ ਤੋਂ, ਤੇ ਨਾਲ ਦੀ ਨਾਲ ਪੁੱਛਾਂਗੇ ਇਸ ਹਲਕੇ ਦੇ, ਇਸ ਵਾਰਡ ਦੇ ਨਗਰ ਕੌਂਸਲਰ ਜਤਿੰਦਰ ਕੁਮਾਰ ਤੋਂ ਕਿ ਇਸ ਪ੍ਰੋਜੈਕਟ ਦਾ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋਣ ਵਾਲਾ।
ਇਹਨਾਂ ਇੱਕ ਸਾਈਕਲ ਟਰੈਕ ਸੀਗਾ ਜੀ ਪਾਸ ਹਾਲੀ ਸਾਹਿਬ 2021 ਜੇ ਪਾਸ ਹੋਇਆ ਸੀ ਢਿੱਲੋਂ ਸਾਹਿਬ ਵੇਲੇ। ਇਹ ਕੁਝ ਟਾਈਮ ਲੈਣਾ ਪੈਂਦਾ ਸਾਨੂੰ, ਮਤਲਬ ਕਿ ਸਿਸਟਮ ਇੱਥੇ ਨਾਲੇ ਵਾਸਤੇ ਪਾਈਪ ਪਾਈ ਹੈ, ਉਹ ਪਾਈਪ ਜੋ ਮਿੱਟੀ ਦੀ ਪਾਈ ਹੈ ਜਾਂ ਕੋਈ ਇਹਦੀ ਸੀਵਰੇਜ ਚਾਲੂ ਨਹੀਂ ਹੋਇਆ ਸੀਗਾ, ਕੋਈ ਵਾਰੀ ਪੱਟਣੀ ਪੈ ਸਕਦੀ ਸੀ ਜਾਂ ਕਿਤੇ ਰਿਪੇਅਰ ਕਰਨੀ ਪੈ ਸਕਦੀ ਸੀ, ਉਸ ਕਰਕੇ ਇਹ ਪ੍ਰੋਜੈਕਟ ਜਾਂ 2 ਜਾਂ 3 ਸਾਲ ਲੇਟ ਹੋਇਆ। ਪਹਿਲਾਂ ਇੱਥੇ ਸੀਸੀ ਫਲੋਰਿੰਗ ਪੈਣੀ ਸੀ ਸਾਰੇ ਇਸ 'ਚ। ਮੁੜ ਕੇ ਸਾਰਿਆਂ ਨਾਲ ਸਲਾਹ ਕੀਤੀ, ਅਫਸਰਾਂ ਨੇ ਵੀ ਗਾਂਹ ਉੱਤੇ ਸਲਾਹ ਕੀਤੀ ਵੀ ਸੀਸੀ ਫਲੋਰਿੰਗ ਨਾ ਪਾਈ ਜਾਵੇ ਤੇ ਇੱਥੇ ਇੰਟਰਲੋਕਿੰਗ ਟਾਇਲ ਲਾਈ ਜਾਵੇ। ਉਹ ਦੁਬਾਰਾ ਇੰਟਰਲੋਕਿੰਗ ਟਾਇਲ ਦਾ ਹੁਣ ਟੈਂਡਰ ਪਾਸ ਕਰਾਇਆ 75 76 ਲੱਖ ਦੀ, ਅੰਦਾਜ਼ਾ 75 76 ਲੱਖ ਦਾ ਹੈਗਾ ਟੈਂਡਰ। ਇਹ ਸੜਕ ਤੋਂ 15 ਫੁੱਟ ਤੇ ਟਾਇਲ ਲਾਉਣੀ ਹੈ ਜੀ। ਇਹ ਸਾਈਕਲ ਟਰੈਕ ਪਾਸ ਹੋਇਆ ਸੀ ਹਾਲੀ ਸਾਹਿਬ, ਇਹ ਤੁਹਾਨੂੰ ਪਤਾ ਹੋਣਾ, ਟਾਂਗਾ ਸ਼ੈੱਡ ਦੇ ਕੋਲੋਂ ਸ਼ੁਰੂ ਹੋ ਕੇ ਨਾ ਜੀ, ਆਪਣਾ ਘੰਟਾ ਘਰ ਤੋਂ ਘਰੀਆ ਚੌਂਕ ਤੋਂ ਸ਼ੁਰੂ ਹੋ ਕੇ ਇਹ ਸਾਦਿਕ ਰੋਡ ਤੱਕ ਜਾਣਾ ਜੀ। ਇਹ ਸਾਈਕਲ ਟਰੈਕ ਸ਼ੁਰੂ ਹੋਇਆ ਸੀਗਾ। ਇੱਕ ਆਪਣੇ ਇੱਥੇ ਐਸਡੀਐਮ, ਮੈਨੂੰ ਨਾਂ ਨਹੀਂ ਉਹਨਾਂ ਦਾ ਪਤਾ, ਐਸਡੀਐਮ ਸਾਹਿਬ, ਉਹਨਾਂ ਦੇ ਮਨ ਚ ਇੱਕ ਚਾਹ ਸੀ ਵੀ ਜੇ ਆਪਾਂ ਸੈਰ ਕਰਦੇ ਹਾਂ ਵੀ ਐਕਸੀਡੈਂਟ ਤੋਂ ਰਹਿਤ ਇੱਕ ਜਗ੍ਹਾ ਬਣਾਈ ਜਾਵੇ ਜਿੱਥੇ ਬੰਦੇ ਸਾਈਕਲ ਤੇ ਬਸ ਸੈਰ ਕਰ ਸਕੀਏ। ਇਹ ਢਿੱਲੋਂ ਸਾਹਿਬ ਨੇ ਪਾਸ ਕਰਾ ਕੇ ਲਿਆਂਦਾ ਸੀਗਾ, ਪਰ ਅੱਜ ਸਾਰਿਆਂ ਦੇ ਸਹਿਯੋਗ ਨਾਲ ਹੈ। ਜੇ ਮੈਨੂੰ ਕਿਸੇ ਨੇ ਪ੍ਰਧਾਨ ਬਣਾਇਆ, ਚਲੋ ਢਿੱਲੋਂ ਸਾਹਿਬ ਨੇ ਬਣਾਇਆ, ਪਰ ਇਹ 'ਚ ਐਮਐਲਏ ਸਾਹਿਬ ਵੀ ਸਾਥ ਦੇ ਰਹੇ ਆ, ਬੰਟੀ ਜੀ ਵੀ ਸਾਥ ਦੇ ਰਹੇ ਆ, ਸਾਰਿਆਂ ਦਾ ਸਾਥ ਹੈ ਕਿ ਸਾਡੀ ਜਿਹੜੀ ਨਗਰ ਕੌਂਸਲ ਆ ਪਾਰਦਰਸ਼ੀ ਚੱਲ ਰਹੀ ਹੈ, ਬਗੈਰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਐਮਸੀ ਸਾਹਿਬਾਨ ਸਾਡੇ ਨਾਲ ਹੈ। ਕੋਈ ਵੀ ਕਿਸੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰਾ ਸਹਿਯੋਗ ਦੇ ਰਿਹਾ। ਮੇਰਾ ਵੀ ਐਮਐਲਏ ਸਾਹਿਬ ਨੂੰ ਜੇ ਕੋਈ ਕੰਮ ਕਹੀਦਾ ਉਹ ਵੀ ਸਾਡਾ ਸਹਿਯੋਗ ਦਿੰਦੇ ਆ।
ਇਹ ਉਹਨਾਂ ਨਾਲ ਸਲਾਹ ਕਰਕੇ ਇੰਟਰਲੌਕਿੰਗ ਦਾ ਮੈਂ ਪਾਸ ਕਰਾਇਆ। ਇੱਥੇ ਹੁਣ 15 ਫੁੱਟ ਇੰਟਰਲੌਕਿੰਗ ਟਾਇਲ ਲੱਗਣੀ ਹੈ।
ਇਹ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਧਰ ਨੂੰ ਜਾਣਾ ਪਊ?
ਇਹ ਸਰ ਟਾਂਗਾ ਸ਼ਹਿਰ ਤੋਂ ਸ਼ੁਰੂ ਹੋਣਾ ਹੈ ਜੀ, ਟਾਂਗਾ ਸ਼ਹਿਰ ਤੋਂ ਲੈ ਕੇ 7 ਕਰੋੜ ਤੱਕ ਹੈ ਜਿੰਨਾ ਐਸਟੀਮੇਟ ਬਣੂਗਾ। ਬਾਕੀ ਹੋਰ ਇਹ 15 ਫੁੱਟ ਦਾ ਐਸਟੀਮੇਟ ਹੈ, ਜੇ ਕਿਤੇ ਹੋਰ ਅਗਾਂਹ ਪੈਸੇ ਆਏ ਤਾਂ ਅਗਾਂਹ ਹੁਣ ਹੋਰ ਵਧਾਵਾਂਗੇ। ਕੰਧ ਤੱਕ ਦਾ ਪ੍ਰੋਬਲਮ ਆ, ਸਾਰੇ ਕੰਧ ਤੱਕ ਲਾਇਆ ਜਾਵੇ। ਨਾਲੇ ਤਾਂ ਇਹ ਤੁਹਾਨੂੰ ਪਤਾ ਹੋਣਾ ਇੱਥੇ ਆਮ ਰੂੜੀਆਂ ਲੱਗਦੀਆਂ ਜਾਂ ਹੋਰ ਗੰਦ ਪਰ ਸਿੱਟਿਆ ਜਾਂਦਾ, ਕੁਆੜੀਆਂ ਦਾ ਕਈਆਂ ਥਾਂ ਤੇ ਕਬਜ਼ਾ, ਨਾਲੇ ਤਾਂ ਸਫਾਈ ਹੋ ਜੂਗੀ, ਨਾਲੇ ਲੋਕਾਂ ਨੂੰ ਆਮ ਸੈਰ ਕਰਨ ਦਾ ਵਧੀਆ ਇੱਕ ਸਾਧਨ ਮਿਲ ਜੂਗਾ ਜੀ। ਉਹ ਪਤਾ ਕੀ ਹੁੰਦਾ ਹਾਲੀ ਸਾਹਿਬ, ਸਰਕਾਰ ਦੇ ਮੁਤਾਬਕ ਕੰਮ ਤਾਂ ਸਰਕਾਰ ਮੁਤਾਬਕ ਚੱਲਨੇ ਆ। ਜੇ ਉਹ ਅੜਚਨ ਡਾਹਣ ਤੇ ਹੋ ਸਕਦਾ ਵੀ ਨਾ ਕੰਮ ਹੁੰਦਾ। ਉਹਨਾਂ ਨੇ ਸਾਡਾ ਸਾਥ ਦਿੱਤਾ, ਤਾਂ ਜੋ ਆਪਦੀ ਪਾਵਰ ਉਹਨਾਂ ਕੋਲ ਅੱਜ ਉਦਘਾਟਨ ਕਰਕੇ ਗਏ ਆ। ਪਰਮਾਤਮਾ ਛੇਤੀ ਇਹਨੂੰ ਕੰਮ ਨੂੰ ਕਾਮਯਾਬ ਕਰੂਗਾ, ਇਹਨੂੰ ਮੁਕੰਮਲ ਲੋਕਾਂ ਦੀ ਸਹੂਲਤਾਂ ਤੇ ਬਣੂਗਾ। ਬਹੁਤ ਖੁਸ਼ੀ ਹੈ ਇਸ ਗੱਲ ਦੀ।
ਇਹ ਜਿਹੜਾ ਨਿਕਾਸੀ ਨਾਲੇ ਵਾਲਾ ਸੀ, ਪਾਈਪਾਂ ਪਾਈਆਂ ਗਈਆਂ ਸੀ, ਉਹੀ ਜਗ੍ਹਾ ਸਾਰੀ?
ਹਾਂ, ਪਾਈਪਾਂ ਦੇ ਉੱਤੋਂ ਸਾਰੇ ਉਦੋਂ ਦਾ ਹੀ ਐਸਟੀਮੇਟ ਬਣਿਆ ਵਾ ਨਾ, ਇਹ ਪਾਈਪਾਂ ਦੇ ਨਾਲ ਹੀ ਐਸਟੀਮੇਟ ਬਣਿਆ ਸੀ। ਇਹ ਪਹਿਲਾਂ 1 ਕਰੋੜ ਕੁਛ ਲੱਖ ਦਾ ਸੀਗਾ, ਪਰ ਇਹ ਜਿਹੜਾ ਇੰਟਰਲੌਕਿੰਗ ਦਾ ਬਣਿਆ ਇਹ 75 ਲੱਖ ਰੁਪਏ ਦਾ, 75 76 ਲੱਖ ਦਾ ਇਹ ਐਸਟੀਮੇਟ ਬਣਿਆ। ਤਕਰੀਬਨ ਸਾਰੀ ਇਹ ਰੋਡ ਕੰਪਲੀਟ ਹੋ ਜੂਗੀ ਮਤਲਬ ਸਿਸਟਮ ਨਾਲ।
ਬਹੁਤ ਜ਼ਿਆਦਾ ਮੁਸ਼ਕਲ ਸੀਗੀ ਜੀ। ਇੱਥੇ ਗੰਦਾ ਨਾਲਾ ਸੀਗਾ ਜੀ, ਬੱਚਿਆਂ ਨੂੰ ਖੇਡਣ 'ਚ ਪ੍ਰੋਬਲਮ ਆਉਂਦੀ ਸੀ, ਤਕਰੀਬਨ ਆਲਮੋਸਟ ਗੰਦਗੀ ਨਾਲ ਬਿਮਾਰੀਆਂ ਫੈਲਦੀਆਂ ਸੀਗੀਆਂ। ਇਹ ਢਿੱਲੋਂ ਸਾਹਿਬ ਦੇ ਵੇਲੇ ਇਹ ਪ੍ਰੋਜੈਕਟ ਪਾਸ ਹੋਇਆ ਸੀਗਾ ਤੇ ਪਾਈਪਾਂ ਦਾ ਕੰਮ ਆਲਮੋਸਟ ਕੰਪਲੀਟ ਹੋ ਗਿਆ ਸੀਗਾ। ਆ ਇੰਟਰਲੋਕਿੰਗ ਪੈਂਡਿੰਗ ਸੀਗੀ। ਇਸ ਇੰਟਰਲੋਕਿੰਗ ਲੱਗਣ ਦੇ ਨਾਲ ਇੱਥੇ ਪੂਰੇ ਏਰੀਏ ਨੂੰ ਬਹੁਤ ਜ਼ਿਆਦਾ ਸਹੂਲਤ ਮਿਲੂਗੀ ਔਰ ਸਫਾਈ ਵੀ ਹੋਊਗੀ ਜੀ।
ਇੱਥੇ ਇਸ ਜਗ੍ਹਾ ਤੇ ਹੁਣ ਕੋਈ ਕਬਜ਼ੇ ਵਗੈਰਾ ਸੀ ਨਜਾਇਜ਼, ਉਹ ਵੀ ਹਟ ਜਾਣੇ ਇਹਦੇ ਨਾਲ?
ਉਹ ਵੀ ਹਟ ਜਾਣੇ ਆ ਜੀ। ਕੁਛ ਆਪਣਾ ਕਬਾੜੀਆਂ ਨੇ ਜਾਂ ਕੁਛ ਹੋਰ ਗੈਰ ਕਾਨੂੰਨੀ ਢੰਗ ਨਾਲ ਕਿ ਬਜਰੀ ਬੁਜਰੀ ਵਾਲੇ ਕਬਜ਼ੇ ਕਰੀ ਬੈਠੇ ਸੀਗੇ, ਉਹ ਸਾਰੇ ਹੁਣ ਕਲੀਅਰ ਹੋ ਜਾਣਗੇ ਜੀ।
ਸੜਕ ਤੋਂ।